ਮੈਂ ਰਣਵੀਰ ਸਿੰਘ ਢਿੱਲੋਂ ਨੈਸ਼ਨਲ ਪ੍ਰੈਜ਼ੀਡੈਂਟ ਐਸ.ਓ.ਆਈ. ਤੇ ਅੱਜ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡਾ ਭਰਾ ਜਿਹੜਾ ਵਿੱਕੀ ਮਿੱਡੂ ਖੇੜਾ ਜਿਹੜਾ ਇੱਕ ਸੰਸਥਾ ਸੀ ਜਿਨੇ ਹਮੇਸ਼ਾ ਸਾਰਿਆਂ ਨੂੰ ਗਾਈਡ ਕੀਤਾ ਹਰੇਕ ਨੂੰ ਨਾਲ ਲੈ ਕੇ ਚੱਲਿਆ ਤੇ ਹਰੇਕ ਔਖੇ ਸੌਖੇ ਸਮੇਂ ਦੇ ਵਿੱਚ ਸਾਡਾ ਸਾਥ ਦਿੱਤਾ ਅੱਜ ਉਹਦੀਆਂ ਯਾਦਾਂ ਨੂੰ ਤਾਜ਼ਾ ਕਰਦੇ ਹੋਏ ਇੱਥੇ ਅੱਜ ਜਿਹੜਾ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਤੇ ਬਿਉਂਡ ਪਾਰਟੀ ਲਾਈਨ ਜਿੰਨੀਆਂ ਵੀ ਇੱਥੇ ਵਿਦਿਆਰਥੀ ਜਥੇਬੰਦੀਆਂ ਉਹ ਵੀ ਪਹੁੰਚੇ ਆ ਚੰਡੀਗੜ੍ਹ ਦੇ ਕਾਲਜਾਂ ਦੇ ਜਿਹੜੇ ਜਿੰਨੇ ਪ੍ਰਧਾਨ ਹੈ ਯੂਨੀਵਰਸਿਟੀ ਦੇ ਪ੍ਰਧਾਨ ਹੈ ਉਹ ਸਾਰੇ ਪਹੁੰਚੇ ਆ ਉਹ ਇਸ ਗੱਲ ਦੀ ਪ੍ਰਤੱਖ ਗਵਾਹੀ ਭਰਦੇ ਆ ਕਿ ਸਾਡਾ ਜਿਹੜਾ ਭਰਾ ਸੀ ਉਹ ਹਰੇਕ ਦਾ ਚਹੇਤਾ ਸੀ ਹਰੇਕ ਨੂੰ ਨਾਲ ਲੈ ਕੇ ਚੱਲਣ ਵਾਲਾ ਸੀ ਤੇ ਉਹਦੀ ਜਿਹੜੀ ਲੈਗਸੀ ਹੈ ਅੱਜ ਜਿਹੜਾ ਟੂਰਨਾਮੈਂਟ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਨਾ ਜਾਣ ਪਹੁੰਚਿਆ ਉਹਦੀ ਲੈਗਸੀ ਦੀ ਪ੍ਰਤੱਖ ਗਵਾਹੀ ਭਰਦੇ ਆ ਫਾਊਂਡੇਸ਼ਨ ਦੁਆਰਾ ਅੱਜ ਜੋ ਇਸ ਦਾ ਮਕਸਦ ਹੈ ਉਸ ਨੂੰ ਥੋੜਾ ਬਤਾਈਏ ਕਿ ਖੇਡ ਸਰਕਾਰ ਤੇ ਯੁਵਾਮ ਕੇ ਲੀ ਮੈਸਜ ਵੇਖੋ ਸਾਡੇ ਭਰਾ ਵਿੱਕੀ ਦਾ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਜਿਹੜਾ ਨੌਜਵਾਨ ਹੈ ਉਹਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ ਸਟੂਡੈਂਟ ਵੈਲਫੇਅਰ ਦੇ ਵਾਸਤੇ ਉਹ ਹਮੇਸ਼ਾ ਯਤਨਸ਼ੀਲ ਰਹੇ ਆ ਤੇ ਜਿਹੜਾ ਇਹ ਟੂਰਨਾਮੈਂਟ ਵੀ ਹੈ ਇਹ ਵੀ ਉਸੇ ਉਸੇ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਅਸੀਂ ਵੀ ਜਿੰਨੇ ਵੀ ਨੌਜਵਾਨ ਨੇ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੀਆਂ ਜਿਹੜਾ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਨਾ ਆਪਦਾ ਟੈਲੈਂਟ ਹੈ ਉਹਨੂੰ ਅੱਗੇ ਲੈ ਕੇ ਆਉਣ ਸੋ ਮੈਨੂੰ ਲੱਗਦਾ ਵੀ ਜਿਹੜੇ ਇਹੋ ਜਿਹੇ ਖੇਡ ਮੇਲੇ ਇਹੋ ਜਿਹੇ ਟੂਰਨਾਮੈਂਟ ਆ ਉਹ ਨੌਜਵਾਨਾਂ ਦੇ ਵਿੱਚ ਜਿਹੜਾ ਉਹਨਾਂ ਦੇ ਖੇਡਾਂ ਦੇ ਪ੍ਰਤੀ ਜਿਹੜੀ ਰੁਚੀ ਪੈਦਾ ਕਰਦਾ ਹੈ ਉੱਥੇ ਕਿਤੇ ਨਾ ਕਿਤੇ ਉਹਨਾਂ ਨੂੰ ਨਸ਼ਿਆਂ ਵਰਗੀ ਅਲ੍ਹਾਮਤ ਹੈ ਜਿਹੜੇ ਉਹਨਾਂ ਤੋਂ ਦੂਰ ਕਰਨ ਵਾਸਤੇ ਵੀ ਸਹਾਇੀ ਹੁੰਦੇ ਆ ਸੋ ਜਿਹੜਾ ਬੜਾ ਵਧਾ ਉਪਰਾਲਾ ਕੀਤਾ ਮੈਂ ਸਾਰੀ ਫਾਊਂਡੇਸ਼ਨ ਨੂੰ ਇਸ ਨੇਕ ਉਪਰਾਲੇ ਵਾਸਤੇ ਇੱਕ ਵਧੀਆ ਉਪਰਾਲੇ ਵਾਸਤੇ ਤਹਿ ਦਿਲੋਂ ਵਧਾਈ ਵੀ ਦਿੰਦਾ ਤੇ ਸਾਰੀ ਮੈਨੇਜਮੈਂਟ ਦਾ ਸ਼ੁਕਰਾਨਾ ਵੀ ਕਰਦਾ ਕਿ ਜਿਹੜੀ ਰਲ ਮਿਲ ਕੇ ਟੂਰਨਾਮੈਂਟ ਨੂੰ ਸਫਲਤਾਪੂਰਕ ਨਿਪਟਰੇ ਚਾੜ ਰਹੀ ਹੈ ਸਰ ਅੱਜ ਰਾਜਨੀਤਿਕ দল ਕਾਫੀ ਯਹਾਂ ਪਰ ਆਏ ਨੇ ਅਲਗ ਅਲਗ ਤੋਂ ਇਨਕਾ ਕਿਆ ਪਰਪਸ ਹੈ ਯਹਾਂ ਪਰ ਨੇ ਵੇਖੋ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ ਵੀ ਭਰਾ ਸਾਡੇ ਦਾ ਵਿਜ਼ਨ ਹੀ ਇਹੋ ਜਿਹਾ ਸੀ ਵੀ ਹਰੇਕ ਨੂੰ ਬਿਉਂਡ ਪਾਰਟੀ ਲਾਈਨ ਜੇ ਅੱਜ ਇੱਥੇ ਸਾਰੇ ਆਏ ਆ ਤਾਂ ਉਹ ਸਾਡੇ ਭਰਾ ਨੂੰ ਅਸਲੀ ਟ੍ਰਿਬਿਊਟ ਹੈ ਕਿਉਂਕਿ ਉਹਨੇ ਹਮੇਸ਼ਾ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਹਰੇਕ ਦੀ ਔਖੇ ਸੌਖੇ ਵੇਲੇ ਉਹਦੇ ਵਿੱਚ ਮਦਦ ਕੀਤੀ ਹੈ ਹਰੇਕ ਦੇ ਨਾਲ ਪਿਆਰ ਹੀ ਇਹੋ ਜਿਹਾ ਸੀ ਬਿਉਂਡ ਪਾਰਟੀ ਲਾਈਨ ਆਪਾਂ ਵੇਖ ਸਕਦੇ ਹਾਂ ਵੀ ਹਰੇਕ ਰਾਜਨੀਤਿਕ ਵਿੰਗ ਹੈ ਜਿਹੜਾ ਉਹਦੇ ਨੌਜਵਾਨਾਂ ਦਾ ਉਹਦੇ ਪ੍ਰਧਾਨਾਂ ਦਾ ਇੱਥੇ ਆਉਣਾ ਉਹ ਸਾਡੇ ਭਰਾ ਦੀ ਸ਼ਬੀ ਹੈ ਤੇ ਉਹਨੂੰ ਅਸਲੀ ਟ੍ਰਿਬਿਊਟ ਹੈ ਸਰ ਅੱਜ ਆਪ ਇਸ ਆਯੋਜਨ ਮੇ ਆਏ लग रहा है आप थोड़ा सा हमें ये बताइए कि यूथ को क्या करना चाहिए मतलब खेलों के लिए मतलब यूथ को ये है कि जो भी क्रिकेट खेल रहा है तो मन से खेलनी चाहिए पैशन से खेलनी चाहिए क्योंकि क्रिकेट ऐसी स्पोर्ट्स है इसमें मेहनत बहुत करनी पड़ती है आपको फिटनेस लेवल अच्छा करना चाहिए और और इतना अच्छे फॉर्मेट हो गया आईपीएल आ गया और अच्छी लीग्स आ गई हैं और पैसा इतना आ गया जो घर से अच्छा बच्चा नहीं होता उसके लिए भी जो आईपीएल खेलता है उसकी भी फैमिली के लिए सिक्योर हो जाता है मैं तो यही चाहता हूँ कोई भी जो यूथ का जो क्रिकेट देखता है टीवी में देखता है आईपीएल मैचेस देखते हैं उनको देख के सीखना चाहिए कि हम क्या अच्छा करना चाहते हैं क्या कर सकते हैं और इसमें क्रिकेट में आया है कि जितनी आप मेहनत करोगे उतना कम होगा और मेहनत अच्छी करनी चाहिए अच्छे प्लेयर्स आते हैं उनसे बात करिए नेट बॉलर जो होता है उनके साथ जाके आई पी एल में बात कीजिए क्या हमें करना चाहिए क्या इंप्रूवमेंट अच्छे कोचिज़ होते हैं प्लेयर्स होते हैं और जितनी आप बात करोगे उतना आपको आइडिया ज़्यादा होता है क्रिकेट में हमने क्या करना चाहिए सर जो विक्की मिटू जी थे उनके बारे में आप कुछ अपने में बिल्कुल जो विक्की हमारा बड़ा भाई था कि अच्छा था हमारा क्योंकि हम काफ़ी साल से विक्की के साथ जुड़े हुए थे और एक हमारा और सबकी वो हेल्प करता था लाइक ऐसा नहीं है कि कोई भी बंदा उसको जिस जो सब बंदे और अच्छा दिल वाला था तो हम उसको हमेशा मिस करते हैं और हम मिस करते रहेंगे कि ऐसा इंसान जो अब इस दुनिया में नहीं रहा उसको होना चाहिए कि इतना अच्छा उसके ब्रदर अजयपाल मिडो खेरा ने इतना अच्छा और जो फाउंडेशन आया अच्छा है विकी मिडो की उन्होंने अच्छा अच्छा टूर्नामेंट कराया और हमें बुलाया कि हमें अच्छा लग रहा है कि कोई अच्छी क्रिकेट हो रही है और खेलने अच्छा क्योंकि इतनी गर्मी में खेलना बहुत मुश्किल बात है और रही विक्की मीडो खेल की कि ऐसा इंसान मैंने आज तक कभी नहीं देखा कि जो हेल्प ना वो हर एक बंदे के और इंसान की हेल्प करता था और दिल से इतना अच्छा बंदा था वो कि हम कभी उसको भूल नहीं सकते चल रहा है तो पंजाब का फ्यूचर आप क्या देखते हैं? अच्छा चल रहा है क्योंकि आईपीएल में जो बात करें पंजाब की थोड़ी सी मुझे ये लगता है कि लैक ऑफ जो उनका प्लान है जो कितने क्लोज़ मैच आ रहे हैं और क्योंकि यंगस्टर अच्छे आए हैं पंजाब की टीम में सीनियर्स प्लेयर्स अच्छे हैं और मुझे लगता है कि ये पंजाब की टीम बहुत अच्छा खेल रही है क्योंकि उनको इस फाइनल जीतना चाहिए आई का कितने सालों से आई पी किंग्स पंजाब खेल रही है उन्हें कभी आई नहीं जीता क्लोज़ गए हैं सेमीफाइनल हारे हैं पर उनको थोड़ा सा प्लान चेंज करना पड़ेगा कि क्लोज़ क्या करना चाहिए शिखर धमन बहुत एक्सपीरियंस प्लेयर है और यो यंगस्टर दो तीन लड़कियाँ हैं वो अच्छा कर रहे हैं टीम के लिए और यंगस्टर जितना अच्छा आई में करेंगे उतना इंडियन टीम के लिए हमारे फ्यूचर के लिए बहुत बढ़िया रहा है एक आई पी एल देखने वाले हार्दिक पांडेर में हार्दिक पांडे मुझे नहीं लगता कि कोई फ़र्क पड़ेगा हार्दिक पांडे को बड़ा प्लेयर है अप्स एंड डाउन तो हर एक प्लेयर के साथ होता है ऐसा नहीं कि हार्दिक पांडे मुंबई का कप्तान बना दिया उसको कि नहीं वो डिज़र्व करता था वो तभी कप्तान बना मैनेजमेंट ने तभी उनको कप्तान बनाया तो प्लेयर अच्छा है अच्छा कई बार टाइम अच्छा नहीं चलता होता वो अपने लिए बेस्ट कर रहा है टीम कई बार अच्छी नहीं करती होती तो ऐसा नहीं है कि वो प्लेयर माड़ा हो गया इंसान अच्छा नहीं है वो अच्छा कर रहा है टीम के लिए वो तो देखो किसी के हाथ में नहीं होता जीतना हारना आप बेस्ट करोगे तो टीम जीते मुझे नहीं लगता कि हार्दिक कोई माड़ा प्लेयर है इंसान माड़ा है क्योंकि पब्लिक को ये है कि, कि देखो ये आप ये ना सोचो कि वो आप मुंबई की टीम को फ्लो फॉलो कर रहे हो कि आप देखो वो हिंदुस्तान का प्लेयर है वी आर इंडियंस तो हम एक ऐसा इंडियन प्लेयर समझ के उसको सपोर्ट करें ना कि उसको मॉरल डाउन कीजिए क्योंकि ये कप्तानी का प्रेशर बहुत होता है जो आप उसको बूस्ट करोगे वो टीम के लिए भी अच्छा होगा और इंडियन टीम के लिए भी ज़्यादा अच्छा होगा ट्वेंटी ट्वेंटी वर्ल्ड कप पर अच्छी लड़के आए हैं बेंच अच्छा है जो अच्छे प्लेयर्स आए यंगस्टर अच्छे खेल रहे हैं बेस्ट फिज यही है कि टी ट्वेंटी में हो रही है फर्स्ट टाइम हो रहा है और विकटें थोड़ा सा देखना पड़ेगा विकटें कैसे खेल हो यही है कि इंडियन टीम के लिए बेस्ट ऑफ लक तो हमारी इंडियन टीम बहुत स्ट्रॉग है बाकी नेशन के आगे और हम वर्ल्ड कप इस साल जीत के आएंगे बहुत अच्छा लग रहा है यहाँ पर आए हैं हम एक टूर्नामेंट हो रहा है क्रिकेट टूर्नामेंट और विक्की खेड़ा जी आई थिंक ही वॉज़ वेरी इंस्परेशनल लीडर क्योंकि जिस हिसाब से uh, उनका लाइफ स्टाइल लगा लो उसमें स्पोर्ट्स वॉज देयर और फिटनेस को बहुत तोज्जो देते थे जो कि यंग uh, लड़के हैं उनको ज़रूर सीखना चाहिए यंग यूथ को और uh, मुझे लगता है कि उन्होंने बहुत uh, लोगों को मोटिवेट भी किया है टू डू वेल एंड स्पेशली अगर मैं कहूँ तो मुझे भी बहुत मोटिवेट किया जब भी हम मिलते थे uh, हमेशा ही इज़ टू इंस्पायर आस टू डू वेल और और मेहनत करते रहो बिकॉज़ वो हमेशा मानते थे कि अगर आप हार्डवर्क करते रहेंगे तो आप रिज़ल्ट का ध्यान मत दीजिए तो आई uh, थिंक बहुत अच्छी बात है कि उनकी उनको रिमेंबर करने के लिए हम एक स्पोर्ट्स uh, टूर्नामेंट करा रहे हैं कर है। तो किस तरीके से सर मुझे लगता है कि खेल बहुत ज़रूरी एक पार्ट होना चाहिए अपनी लाइफ का और अगर हम विक्की मिड्डू खेड़ा जी की भी बात करें तो ये एक लाइफस्टाइल होता है स्पोर्ट्स और फिटनेस जो है वो आपको लाइफस्टाइल में ऐड करनी चाहिए वो आगे जाके मुझे लगता है कि आपको बहुत हेल्प करेगी एंड अभी हमने देखा कि स्पोर्ट्स में यू you नो know, अब तो लाइफ्स भी सेट हो रही हैं आप क्रिकेट में देखिए आप कितना मनी इन्वॉल्व हो गया है या तो ये एज अ करियर भी यू कैन यू नो चूज़ दिस पाथ और ਮੈਂ ਵਹੀ ਉਮੀਦ ਕਰੂੰਗਾ ਕਿ ਜ਼ਿਆਦਾ ਸੇ ਜ਼ਿਆਦਾ ਲੋਕ ਔਰ ਸਪੋਰਟਸ ਸਿਰਫ ਇੱਕ ਟੂਰਨਾਮੈਂਟ ਨਹੀਂ ਹਮ ਟੂਰਨਾਮੈਂਟਸ 'ਚ ਟੂਰਨਾਮੈਂਟਸ ਹੁੰਦੇ ਰਹੇ ਪੰਜਾਬ 'ਚ ਔਰ ਪੰਜਾਬ ਸਪੋਰਟਸ 'ਚ ਵੀ ਨੰਬਰ 1 'ਤੇ ਆਏ ਇੰਡੀਆ 'ਮੇ ਬੇਸਿਕਲੀ ਯਾਰ ਇਹਦਾ ਉਦੇਸ਼ ਤਾਂ ਇਹੀ ਹੈ ਕਿ ਆਪਾਂ ਜਿਹੜੇ ਯੰਗਸਟਰਸ ਨੂੰ ਵੱਧ ਤੋਂ ਵੱਧ ਮੋਟੀਵੇਟ ਕਰੀਏ ਯੰਗਸਟਰਸ ਨੂੰ ਸਿੱਧੇ ਟਰੈਕ 'ਤੇ ਲਾਈਏ ਉਹਨਾਂ ਨੂੰ ਗਾਈਡ ਕਰੀਏ ਉਹਨਾਂ ਨੂੰ ਗਾਈਡ ਕਰਕੇ ਇੱਕ ਜਿਹ ਉਹਨਾਂ ਨੂੰ ਐਜ਼ ਅ ਸਪੋਰਟਸਮੈਨ ਆਪਾਂ ਦੇਵਾਂਗੇ ਆਟੋਮੈਟਿਕਲੀ ਬੇਸਿਕ ਇਹਦਾ ਜਿਹੜਾ ਆਪਣਾ ਟੂਰਨਾਮੈਂਟ ਕਰਾਉਂਦਾ ਕਿ ਬੱਚੇ ਡਰੱਗਸ ਤੋਂ ਤੇ ਗਲਤ ਆਦਤਾਂ ਤੋਂ ਜਿਹੜੇ ਗਲਤ ਟਰੈਕ ਤੇ ਚੱਲਦੇ ਆ ਉਹਨਾਂ ਤੋਂ ਬਚੇ ਰਹਿਣ ਜੇ ਬੱਚਾ ਕੋਈ ਵੀ ਯੰਗਸਟਰ ਹੈਗਾ ਜਿਹੜਾ ਕਿ ਸਪੋਰਟਸ ਵਾਲੇ ਪਾਸੇ ਇਨਲਾਈਨਡ ਹੋਊਗਾ ਤੇ ਆਟੋਮੈਟਿਕਲੀ ਤੁਹਾਨੂੰ ਪਤਾ ਹੈ ਵੀ ਦੂਜੇ ਪਾਸੇ ਇਨਲਾਈਨਡ ਨਹੀਂ ਹੋਊਗਾ ਠੀਕ ਆ ਸੋ ਇਸ ਕਰਕੇ ਮੈਂ ਇਹ ਕਹਿਣਾ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਹਾਂ ਨਾ ਹਮੇਸ਼ਾ ਵੀ ਇਹੋ ਜੀਆਂ ਐਕਟੀਵਿਟੀਆਂ ਆਪਾਂ ਨੂੰ ਕਰਵਾਉਂਦੇ ਰਹਿਣਾ ਚਾਹੀਦਾ ਹੈ ਸਪੋਰਟਸ ਐਕਟੀਵਿਟੀਆਂ ਜਿੰਨੀਆਂ ਵੱਧ ਤੋਂ ਵੱਧ ਸਪੋਰਟਸ ਐਕਟੀਵਿਟੀਆਂ ਕਰਾਓਗੇ ਤੁਹਾਡੇ ਜਿਹੜੇ ਯੰਗਸਟਰਸ ਹੈ ਸਿੱਧੀ ਲਾਈਨ ਤੇ ਲੱਗਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਯੰਗਸਟਰਸ ਚੰਗੀ ਪਨੀਰੀ ਮਤਲਬ ਕਿ ਅੱਗੇ ਆਊਗੀ ਵਿੱਕੀ ਮੈਡੂ ਖੇਡਾ ਜੀ ਕੀ ਕਿਆ ਸੋਚਦੇ ਖੇਲੋਂ ਕੇ ਤਸਵੀਰ ਵਿੱਕੀ ਮੈਡੂ ਗੇੜਾ ਦੀ ਸੋਚ ਤਾਂ ਯਾਰ ਮੈਂ ਤੁਹਾਨੂੰ ਦੱਸੀ ਐ ਨਾ ਵੀ ਹੀ ਵਾਜ਼ ਅ ਵੈਰੀ ਗੁੱਡ ਸਪੋਰਟਸਮੈਨ ਫਸਟ ਆਫ ਆਲ ਅਸੀਂ ਦੋਨੇ ਭਰਾ ਹੀ ਸਪੋਰਟਸ ਨੂੰ ਬੜਾ ਲਾਈਕ ਕਰਦੇ ਸੀ ਦੋਨੇ ਭਰਾ ਹੀ ਚੰਗਾ ਸੀ ਜਿੰਮਿੰਗ ਜੁਮੇ ਕਰਨਾ ਸੋ ਵਿੱਕੀ ਦੀ ਸੋਚ ਇਹੀ ਸੀਗੀ ਵੀ ਪਰਸਨ ਸ਼ੁਡ ਬੀ ਅ ਗੁੱਡ ਐਂ ਫਿਜ਼ੀਕ ਤਕੜਾ ਹੋਣਾ ਚਾਹੀਦਾ ਤੇ ਸਪੋਰਟਸਮੈਨ ਹੋਣਾ ਚਾਹੀਏ ਉਹ ਹਮੇਸ਼ਾ ਉਹਨੇ ਇੱਕੋ ਹੀ ਗੱਲ ਮੈਨੂੰ ਕਹਿਣੀ ਵਿਕੀ ਨੇ ਵੀ ਵੀਰੇ ਤੁਹਾਡੀਆਂ ਲੈਗਸ ਦੇ ਵਿੱਚ ਜ਼ੋਰ ਹੋਣਾ ਚਾਹੀਦਾ ਹੈ ਥੈਟ ਕੀ ਕਦੇ ਸਪ੍ਰਿੰਟ ਮਾਰਨੀ ਪੈ ਜੇ ਜਾਂ ਤੁਹਾਨੂੰ ਕਦੇ ਉਹ ਕਰਨਾ ਪੈ ਜੇ ਯੂ ਸ਼ੁਡ ਬੀ ਸਟਰੋਂਗ ਸੋ ਇਸ ਕਰਕੇ ਵਿੱਕੀ ਦੀ ਜਿਹੜੀ ਸੋਚ ਸੀਗੀ ਇੱਕ ਸਪੋਰਟਸਮੈਨ ਵਾਲੀ ਸਪੋਰਟਸ ਸੋਚ ਸੀ ਤੇ ਹਾਈ ਸਪਿਰਿਟ ਸੀ ਬਿਕੋਜ਼ ਇੱਕ ਜਿਹੜਾ ਸਪੋਰਟਸਮੈਨ ਹੁੰਦਾ ਉਹ ਹਮੇਸ਼ਾ ਹਾਈ ਸਪਿਰਿਟਸ ਦੇ ਵਿੱਚ ਰਹਿੰਦਾ ਸੋ ਹੀ ਵਾਸ ਅ ਸਪੋਰਟਸਮੈਨ ਤੇ ਹਮੇਸ਼ਾ ਹਾਈ ਸਪਿਰਿਟ ਚ ਰਹਿੰਦਾ ਸੀਗਾ ਫਾਊਂਡੇਸ਼ਨ ਨੇ ਅਭੀ ਤੱਕ ਕਿਆ-ਕਿਆ ਸਮਾਜਿਕ ਕਰ ਰਕੀ ਹੈ ਦੇਖੋ ਜੀ ਫਾਊਂਡੇਸ਼ਨ ਨੂੰ ਸਾਡੀ ਚਲਦੀ ਨੂੰ ਆਲਮੋਸਟ ਸਾਲ ਤੋਂ ਉੱਤੇ ਹੋ ਗਿਆ ਤੇ ਇਸ ਫਾਊਂਡੇਸ਼ਨ ਦੇ ਥੱਲੇ ਅਸੀਂ ਫਸਟ ਆਫ ਆਲ ਕਈ ਮਤਲਬ ਕੀ ਜਿਹੜੇ ਸੀਗੇ ਗਰੀ ਪਰਿਵਾਰਾਂ ਨੂੰ ਅਸੀਂ ਫਾਈਨੈਂਸ਼ੀਅਲ ਏਡ ਦਿੱਤੀ ਹੈ ਜਦੋਂ ਨੇ ਫਲਡਿੰਗ ਦੇ ਟਾਈਮ ਉਦੋਂ ਉਦੋਂ ਬਾਅਦ ਕੀ ਹੈ ਕਿ ਕਈ ਸਟੂਡੈਂਟਸ ਨੂੰ ਜਿਹੜੇ ਹੈਗੇ ਐ ਇਕਨੋਮਿਕਲ ਵੀਕਰ ਸੈਕਸ਼ਨ ਦੇ ਬੱਚੇ ਸੀਗੇ ਉਹਨਾਂ ਨੂੰ ਅਸੀਂ ਅਡਾਪਟ ਕੀਤਾ ਇਅਰਲੀ ਬੇਸਿਸ ਦੇ ਉੱਤੇ ਫਿਰ ਉਦੋਂ ਬਾਅਦ ਜਿੰਨੇ ਵੀ ਸਪੋਰਟਸਮੈਨ ਹੈ ਜਿੱਥੇ ਵੀ ਸਾਨੂੰ ਕੋਈ ਵੀ ਸਪੋਰਟਸਮੈਨ ਲੱਗਦਾ ਵੀ ਨੀਡੀ ਹੈ ਕਿਸੇ ਸਪੋਰਟਸਮੈਨ ਨੂੰ ਲੋੜ ਹੈ ਸਾਡੀ ਸਾਡੀ ਫਾਊਂਡੇਸ਼ਨ ਦੀ ਉਸ ਨੂੰ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ ਜਾਂ ਨੂੰ ਕੋਈ ਸਪੋਰਟਸ ਦੀਆਂ ਹੋਰ ਇਕਵਿਪਮੈਂਟਸ ਦੀ ਲੋੜ ਹੈ ਅਸੀਂ ਉੱਥੇ ਉਹਨਾਂ ਨੂੰ ਸਪੋਰਟਸ ਵਾਲਿਆਂ ਨੂੰ ਹੈਲਪ ਕਰਦੇ ਆਂ ਤੇ ਬਾਕੀ ਹੁਣ ਜਿਹੜੇ ਇਹ ਟੂਰਨਾਮੈਂਟਸ ਆ ਪਿੱਛੇ ਜੇ ਅਸੀਂ ਕਈ ਕਬੱਡੀ ਟੂਰਨਾਮੈਂਟਸ ਦੇ ਉੱਤੇ ਗਏ ਉੱਥੇ ਵੀ ਅਸੀਂ ਜਿੰਨਾ ਕਿ ਸਾਡੇ ਤੋਂ ਹੋ ਸਕਦਾ ਸੀਗਾ ਅਸੀਂ ਉਹਦੇ ਚ ਪਾਰਟਿਸਿਪੇਟ ਕੀਤਾ ਫਾਈਨੈਂਸ਼ਲੀ ਵੀ ਕੀਤਾ ਵੈਸੇ ਵੀ ਮੋਰਲੀ ਵੀ ਅਸੀਂ ਸਾਰਿਆਂ ਨੂੰ ਸਪੋਰਟ ਕਰਦੇ ਆਂ ਸੋ ਉਵੇਂ ਹੀ ਅੱਜ ਅਸੀਂ ਇਹ ਜਿਹੜਾ ਹੈਗਾ ਕ੍ਰਿਕਟ ਟੂਰਨਾਮੈਂਟ ਹੈ ਯੂਨੀਵਰਸਿਟੀ ਦੇ ਵਿੱਚ ਸਾਰੇ ਯੂਨੀਵਰਸਿਟੀਆਂ ਦੇ ਜਿਹੜੇ ਵਿੱਕੀ ਸਾਰੇ ਯੂਨੀਵਰਸਿਟੀ ਦੇ ਸਾਹ ਜਿੰਨੇ ਵੀ ਵਿੱਕੀ ਦੇ ਨਾਲ ਦੇ ਸਾਥੀ ਸੀਗੇ ਉਹਦੇ ਉਹਨੂੰ ਪਿਆਰ ਕਰਨ ਵਾਲੇ ਸੀ ਉਹਦੇ ਸਪੋਰਟਰ ਸੀਗੇ ਉਹਨਾਂ ਨੇ ਅੱਜ ਸਾਡੇ ਨਾਲ ਰਲ ਕੇ ਮੈਂ ਫਾਊਂਡੇਸ਼ਨ ਨੂੰ ਨਾਲ ਲੈ ਕੇ ਤੇ ਇਹ ਜਿਹੜਾ ਹੈਗਾ ਟੂਰਨਾਮੈਂਟ ਹੈ ਅੱਜ ਆਰਗੇਨਾਈਜ਼ ਕੀਤਾ ਇਸ ਇਹਦਾ ਇਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਆਪਾਂ ਜਿਹੜੇ ਹੈਗੇ ਆ ਟੂਰਨਾਮੈਂਟਸ ਨੈਕਸਟ ਸਾਡਾ ਇਹੀ ਪਲਾਨ ਹੈ ਵੀ ਇੱਕ ਵੱਡੇ ਲੈਵਲ ਦਾ ਅਸੀਂ ਟੂਰਨਾਮੈਂਟ ਕ੍ਰਿਕਟ ਦਾ ਕਰਨਾ ਹੈ ਫਸਟ ਆਫ ਆਲ ਤਾਂ ਬੀਜੀ ਦੇ ਚ ਸਾਰੀਆਂ ਅਕੈਡਮੀਆਂ ਇਨਵੋਲਵ ਹੋਣੀਆਂ ਜਿਵੇਂ ਤੁਸੀਂ ਦੇਖਿਆ ਹੈ ਵੀ ਇਹ ਗੋਨੀਵੀਰ ਹੋਰੇ ਤੇ ਚੰਗੇ ਪੁਰਾਣੇ ਜਿਹੜੇ ਇੰਡੀਆ ਟੀਮ ਦੇ ਕ੍ਰਿਕਟਰਸ ਹੈ ਉਹਨਾਂ ਨੇ ਵੀ ਅੱਜ ਸਾਡੇ ਇੱਥੇ ਆਪਣੇ ਟੂਰਨਾਮੈਂਟ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਤੇ ਅਸੀਂ ਇਹਨਾਂ ਦੀ ਮਦਦ ਦੇ ਨਾਲ ਅਸੀਂ ਸਾਰੇ ਹੀ ਜਿਹੜੀਆਂ ਅਕੈਡਮੀਜ਼ ਐ ਤਕਰੀਬਨ ਵੱਡੀਆਂ-ਵੱਡੀਆਂ ਉਹਨਾਂ ਸਾਰਿਆਂ ਨੂੰ ਇਨਵੋਲ ਕਰਕੇ ਇੱਕ ਵੱਡੇ ਲੈਵਲ ਦਾ ਚੰਗਾ ਵੱਡਾ ਟੂਰਨਾਮੈਂਟ ਅਸੀਂ ਆਰਗੇਨਾਈਜ਼ ਕਰਾਂਗੇ ਹਾਂ ਸੋ ਇੱਕ ਹੋਰ ਮੇਰੇ ਦਿਮਾਗ ਦੇ ਵਿੱਚ ਆਉਂਦੀ ਸੀਗੀ ਜੋ ਕਿ ਅਸੀਂ ਇਸ ਟਾਈਮ ਸਾਡੇ ਸੌਰੀ ਦਿਮਾਗ ਚੋ ਬਿਕਾਜ਼ ਇਟ ਵਾਸ ਅ ਫਰਸਟ ਟਾਈਮ ਤਾਂ ਸਾਡੇ ਦਿਮਾਗ ਚੋ ਨਿਕਲੀ ਆਉਣ ਵਾਲੇ ਸਮੇਂ ਦੇ ਵਿੱਚ ਗਰਲਜ਼ ਨੂੰ ਲੈ ਕੇ ਗਰਲਜ਼ ਦੀਆਂ ਟੀਮਾਂ ਨੂੰ ਲੈ ਕੇ ਅਸੀਂ ਇੱਕ ਟੂਰਨਾਮੈਂਟ ਕਰਾਵਾਂਗੇ ਤੇ ਵੱਡੇ ਲੈਵਲ ਦਾ ਟੂਰਨਾਮੈਂਟ ਕਰਾਵਾਂਗੇ ਜਿਹੜਾ ਕਿ ਸਾਰੇ ਆਉਣ ਵਾਲੇ ਟਾਈਮ ਦੇ ਵਿੱਚ ਹਰ ਬੰਦੇ ਨੂੰ ਇੱਕ ਪਤਾ ਲੱਗੂਗਾ ਵੀ ਕੋਈ ਟੂਰਨਾਮੈਂਟ ਹੋਇਆ ਸੀਗਾ ਸੋ ਗਰਲਜ਼ ਤੇ ਵੀ ਸਾਡਾ ਅਗਲਾ ਜਿਹੜਾ ਹੈਗਾ ਟੂਰਨਾਮੈਂਟ ਹੈ ਗਰਲਸ ਦਾ ਟੂਰਨਾਮੈਂਟ ਕਰਾਵਾਂਗੇ ਇਸ ਟੂਰਨਾਮੈਂਟ ਚ ਪਹਿਲੀ ਵਾਰੀ ਸਾਰੀ ਪਾਰਟੀ ਦੇ ਲੋਕ ਆਏ ਦੇ ਤਾਂ ਕੀ ਰੀਜ਼ਨ ਬਣਦਾ ਅਹ ਦੇਖੋ ਜੀ ਬਿਓਂਡ ਪਾਰਟੀ ਲਾਈਨ ਅਸੀਂ ਇਹ ਟੂਰਨਾਮੈਂਟ ਆਰਗੇਨਾਈਜ਼ ਕੀਤਾ ਫਸਟ ਆਫ ਆਲ ਸੈਕੰਡ ਕੀ ਹੈ ਕਿ ਚਲੋ ਠੀਕ ਹੈ ਮੈਂ ਕਾਲੀਦਲ ਨੂੰ ਬਿਲੋਂਗ ਕਰਦਾ ਹਾਂ ਵਿੱਕੀ ਨੇ ਐਸਓਆਈ ਪਿੱਛੇ ਬੜਾ ਸਮਾਂ ਆਪਦਾ ਯੂਨੀਵਰਸਿਟੀ ਦੇ ਵਿੱਚ ਕੰਮ ਕੀਤਾ ਕੀ ਕਹਿੰਦੇ ਦਿਲ ਔਰ ਜਾਨ ਨਾਲ ਵਿੱਕੀ ਨੇ ਐਸਓਆਈ ਲਈ ਕੰਮ ਕੀਤਾ ਕਾਲੀਦਲ ਲਈ ਕੀਤਾ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਕੰਮ ਕੀਤਾ ਤੇ ਅਸੀਂ ਮੈਂ ਵੀ ਅੱਜ ਦੀ ਡੇਟ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਲਈ ਕੰਮ ਕਰੀ ਕਰੀ ਜਾਂਣਾ ਜੀ ਤੇ ਪਾਰਟੀ ਨੂੰ ਅਸੀਂ ਫੁਲੀ ਡੈਡੀਕੇਟਡ ਆ ਬਟ ਗੱਲ ਇਹ ਵੀ ਅੱਜ ਅਸੀਂ ਇਹ ਬਿਓਂਡ ਪਾਰਟੀ ਲਾਈਨ ਇੱਕ ਵਿੱਕੀ ਦੀ ਲੈਗਸੀ ਨੂੰ ਲੈ ਕੇ ਵਿੱਕੀ ਨੂੰ ਪਿਆਰ ਕਰਨ ਵਾਲੇ ਅੱਜ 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 ਇਸ ਟੂਰਨਾਮੈਂਟ ਦੇ ਉੱਤੇ ਮੈਂ ਦੇਖਿਆ ਕਿ ਉਹਨੇ ਕੀ ਕਮਾਇਆ ਉਹਨੇ ਹਰ ਪਾਰਟੀ ਦਾ ਅੱਜ ਮੈਂ ਦੇਖੀ ਜਾਣਾ ਜਿਵੇਂ ਹਰਿਆਣੇ ਦੇ ਵੀ ਐਚਐਸਏ ਦੇ ਵੀ ਬੰਦੇ ਆਏ ਐ ਚਲੋ ਕੋਈ ਕਾਂਗਰਸ ਦਾ ਵੀ ਆਇਆ ਹੈ ਬੀਜੇਪੀ ਵਾਲੇ ਵੀ ਆਏ ਐ ਕਾਲੀਦਰ ਆਪ ਵਾਲੇ ਵੀ ਆਏ ਐ ਸਾਰੇ ਇਹ ਬਿਯੋਂਡ ਪਾਰਟੀ ਲਾਈਨ ਇੱਕ ਮਦਲਕੀ ਯੂਨੀਅਨ ਹੈ ਜਿਹੜੀ ਕਿ ਵਿੱਕੀ ਦੇ ਨਾਂ ਦੇ ਉੱਤੇ ਵਿੱਕੀ ਮਿੱਡੂ ਖੇੜਾ ਦੇ ਨਾਂ ਦੇ ਉੱਤੇ ਸਾਰੇ ਯੂਨਾਈਟ ਹੋਏ ਐ ਸੋ ਇਸ ਕਰਕੇ ਅਸੀਂ ਇਹੀ ਸੋਚਿਆ ਵੀ ਇਸ ਨੂੰ ਕਿਸੇ ਪਾਰਟੀ ਦਾ ਆਪਾ ਟੈਗ ਨਾ ਦੇਈਏ ਆਪਾਂ ਇੱਕ ਇੰਡੀਵਿਜੂਅਲ ਵਿੱਕੀ ਦੇ ਨਾਂ ਨੂੰ ਕਰਵਾਈਏ ਸੋ ਕਿ ਕਿਸੇ ਨੂੰ ਇਹਸ ਗੱਲ ਦਾ ਇਸ ਨਾ ਹੋਵੇ ਵੀ ਅਸੀਂ ਮਦਲਕੀ ਕਈ ਵਾਰੀ ਕੋਈ ਬੰਦੇ ਦੇ ਮਨ ਦੇ ਵਿੱਚ ਆ ਜਾਂਦੀ ਐ ਸੋ ਇਸ ਕਰਕੇ ਅਸੀਂ ਇਹੀ ਸੋਚਿਆ ਵੀ ਬੀ ਆਨ ਪਾਰਟੀ ਲਾਈਨ ਇੱਕ ਫੰਕਸ਼ਨ ਕਰਾਈਏ ਜਿਹਦੇ ਜੀ ਕਿ ਵਿੱਕੀ ਮਿੱਡੂ ਖੇੜਾ ਦਾ ਨਾਂ ਹੋਵੇ ਨਾ ਕਿ ਕਿਸੇ ਪਾਰਟੀ ਦਾ ਹੋਵੇ ਸੋ ਇਸ ਕਰਕੇ ਅਸੀਂ ਇਹ ਬੀ ਆਨ ਪਾਰਟੀ ਲਾਈਨ ਅਰਗੇਨਾਈਜ਼ ਕੀਤਾ ਸਾਰਾ ਕੁਝ मेरा नाम सन्नी मेहता है देखिए जो विक्की का जो नाम था ना वो किसी राजनीतिक पार्टी का नाम नहीं था एक ऐसा इंसान था जो सबको अपने अंदर समा लेता था तो आज जो जितने भी ये अलग अलग राजनीतिक दलों के लोग इस कार्यक्रम में आ रहे हैं ये उस इंसान के प्रति हमारी छोटी सी श्रद्धा है जितना उसने हमें दिया है जितनी उसने हमें मोहब्बत दी है उसका तो हम कभी ऋण भी नहीं उतार सकते तो ये तो एक तरीके से ये कह सकते हैं कि एक ऐसा इंसान जिसकी वजह से चंडीगढ़ शहर में खुशियाँ रहती थी जब से वो गया हमने खुशियाँ खोई हैं आज उसके नाम पे जो कार्यक्रम होगा हो रहा है कम से कम उस वजह से आज हम सभी लोग खुशी मना पा रहे हैं और विक्की की जो स्पेस थी या विक्की का जो कद था वो बहुत बड़ा था तो आज हमें खुशी है कि हम सभी लोग इस कार्यक्रम में आए हैं और विक्की फाउंडेशन के तौर पे जो कार्यक्रम जिन साथियों ने किया है उन सबको शुभकामनाएं। ये के लिए देखो यहां बच्चे खेल रहे हैं। अभी आपने सुना हुआ कोई एक छक्के पे 500 सौ दे रहा है कोई तीन छक्के पे इक्कीसो दे रहा है तो ये मोटिवेशन मिलती है स्टूडेंट्स को और यूथ को कि खेलों में जाओ नशों से दूर रहो और अच्छे काम करो और हमारे भाई विक्की मिड्डू खेड़ा की याद में आज ये टूर्नामेंट कराया जा रहा है कि ये मैसेज ये है कि विक्की भाई यूथ को बड़ा सपोर्ट करते थे हर किसी के साथ खड़े होते थे तो उनकी याद में आज ये क्रिकेट टूर्नामेंट कराया जा रहा है देखो जी बहुत चंगी गल आज एक प्रोग्राम रखा गया है विक्की फाउंडेशन की तरफ तो विक्की मिडू खेड़ा फाउंडेशन की तरफ तो ते विक्की जी मेरे बड़े भ्रा सी ਅਸੀਂ ਬੇਸ਼ੱਕ ਪਾਰਟੀਆਂ ਲੱਗਦੀਆਂ ਦੂਜੀਆਂ ਪਾਰਟੀਆਂ ਜਿ ਸੀਗੇ ਲੱਗੀ ਸਾਡਾ ਬਹੁਤ ਪਿਆਰ ਸੀ ਆਪਸ ਇੱਕ ਦੂਜੇ ਸੁਖ ਦੁੱਖ ਚ ਖੜਦੇ ਸੀ ਤੇ ਕਦੇ ਵੀ ਕੋਈ ਕੰਮ ਹੁੰਦਾ ਸੀ ਸਾਨੂੰ ਚਾਹੇ ਕਾਲਜ ਲੈਵਲ ਤੇ ਹੋਵੇ ਯੂਨੀਵਰਸਿਟੀ ਲੈਵਲ ਤੇ ਹੋਵੇ ਤਾਂ ਅਸੀਂ ਆਪਣੇ ਵੱਡੇ ਭਰਾ ਵਿੱਕੀ ਮਿੱਡੂ ਘੇੜਾ ਨੂੰ ਕਈ ਵਾਰ ਕੰਮ ਕਹੇ ਆ ਪਬਲਿਕ ਦੇ ਸਟੂਡੈਂਟਸ ਦੇ ਤੇ ਮੇਰੇ ਸਾਡੇ ਨਾਲ ਖੜਦੇ ਸੀ ਤੇ ਬਹੁਤ ਨਾਲ ਪਿਆਰ ਸੀ ਤੇ ਹੁਣ ਵੀ ਜਦੋਂ ਕੋਈ ਯੂਨੀਵਰਸਿਟੀ ਦੀ ਕੋਈ ਵੀ ਚਰਚਾ ਸੀ ਕਿਤੇ ਕਰਦੇ ਆ ਤਾਂ ਭਾਈ ਵਿੱਕੀ ਦਾ ਨਾਮ ਜ਼ਰੂਰ ਆਉਂਦਾ ਹੈ ਕਿਉਂਕਿ ਬਹੁਤ ਹੀ ਹਸਬੁਕ ਇਨਸਾਨ ਸੀ ਤੇ ਅੱਜ ਯੂਨੀਵਰਸਿਟੀ kia ਯੂਨੀਵਰਸਿਟੀ ਜਿੰਨੇ ਵੀ ਜਿਹੜੇ ਵੀ ਆਪਣੇ ਸਾਥੀ ਇਥੋਂ ਪੜ੍ਹੇ ਨੇ ਬਹੁਤ ਮਿਸ ਕਰਦੇ ਹਾਂ ਉਹਨਾਂ ਨੂੰ ਤੇ ਅਸੀਂ ਸਾਰੇ ਵੀ ਜਦੋਂ ਵੀ ਕਿਤੇ ਇਕੱਠੇ ਹੁੰਨੇ ਆ ਆਪਣੇ ਕਾਲਜ ਮੇਟ ਸਕੂਲ ਮੇਟ ਤੇ ਬਹੁਤ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ ਵਿੱਕੀ ਫਾਊਂਡੇਸ਼ਨ ਦੀ ਤਰਫੋਂ ਤੋਂ ਮੈਂ ਬਹੁਤ-ਬਹੁਤ ਬਧਾਈ ਦੇਣਾ ਚਾਹੁੰਗਾ ਵਿੱਕੂ ਮਿੱਡਗੜਾ ਫਾਊਂਡੇਸ਼ਨ ਦਾ ਜਿਹਨਾਂ ਨੇ ਵਧੀਆ ਪ੍ਰੋਗਰਾਮ ਰੱਖਿਆ ਸਾਡੇ ਅਸ ਟੂਰਨਾਮੈਂਟ ਤੇ ਇੱਕ ਇੱਕ ਮੈਚ ਆ ਜਿਹੜਾ 21000 ਦੇ 11000 ਦੇ ਲਈ ਦੋਵੇਂ ਟੀਮਾਂ ਜਿਹੜੀਆਂ ਜੱਤੂ ਜੇਤ ਕਰ ਰਹੀਆਂ ਦੇਖੋ ਜੀ ਜਦੋਂ ਉਹ ਜਿਉਂਦੇ ਸੀ ਉਦੋਂ ਵੀ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਰੱਖਿਆ ਤੇ ਅੱਜ ਉਹ ਬਹੁਤ ਸਾਨੂੰ ਦੁੱਖ ਦੀ ਗੱਲ ਹੈ ਕਿ ਅੱਜ ਸਾਡੇ ਵਿੱਚ ਨਹੀਂ ਰਹੇ ਲੇਕਿਨ ਅੱਜ ਵੀ ਸਾਰੇ ਲੋਕ ਜਿਹੜੇ ਉਹਨਾਂ ਲਈ ਇਕੱਠੇ ਆ ਤੇ ਅੱਜ ਹੁੰਦੇ ਤਾਂ ਫਿਰ ਗੱਲ ਕੁਝ ਹੋਰ ਹੀ ਹੋਣੀ ਸੀ